ਵੀ ਖੇਤੀਬਾੜੀ ਦਾ ਜੀ ਸਾਨੂੰ ਸ਼ੁਰੂ ਤੋਂ ਹੀ ਸ਼ੌਂਕ ਸੀ, ਬਚਪਨ ਤੋਂ ਹੀ।
ਠੀਕ ਹੈ।
ਹਾਂ, ਜਦੋਂ ਸਾਡੇ ਬਾਪੂ ਜੀ, ਦਾਦਾ ਜੀ ਹੋਰੀ ਕੰਮ ਕਰਦੇ ਖੇਤਾਂ ਦੇ ਵਿੱਚ, ਅਸੀਂ ਉਦੋਂ ਮੰਨ ਛੇਵੀਂ ਸੱਤਵੀਂ ਕਲਾਸ ਦੇ ਵਿੱਚ ਪੜ੍ਹਦੇ, ਉਦੋਂ ਆਪਣੀ ਖੇਤੀ ਜ਼ਿਆਦਾਤਰ ਜਿਵੇਂ ਕਣਕ ਵਗੈਰਾ ਕੱਢਦੇ, ਹੜੰਬੇ ਚੱਲਦੇ, ਹੱਥੀਂ ਕਣਕਾਂ ਦੀ ਵਾਢੀ ਹੁੰਦੀ, ਉਦੋਂ ਤੋਂ ਹੀ ਅਸੀਂ ਨਾਲ ਜਾਂਦੇ ਬਾਪੂ ਜੀ ਹੋਰਾਂ ਦੇ ਖੇਤਾਂ 'ਚ ਕੰਮ ਕਰਵਾਉਂਦੇ।
ਹੂੰ। ਠੀਕ ਹੈ। ਹਾਂ ਹਾਂ। ਹੂੰ। ਠੀਕ ਹੈ। ਹੂੰ।
ਕਣਕਾਂ ਦੇ ਉਦੋਂ ਜਦੋਂ ਹੜੰਬਣਾ ਕੱਢਦੇ, ਫਿਰ ਬੱਠਲ ਚੱਕਦੇ।
ਹੂੰ।
ਉਦੋਂ ਅੱਗੇ ਅੱਗੇ ਬਸ ਜਿਉਂ-ਜਿਉਂ ਗੱਭਰੂ ਹੋਈ ਗਏ, ਕੰਮ ਕਾਰ ਸਾਂਭੀ ਗਏ, ਸੰਭਾਲ ਕਰੀ ਗਏ, ਤੇ ਖੇਤੀ ਦਾ ਨਾਲ ਨਾਲ ਸ਼ੌਂਕ ਵੱਧਦਾ ਗਿਆ ਤੇ ਖੇਤੀ ਨੂੰ ਅਪਣਾਉਂਦੇ ਗਏ।
ਹੂੰ। ਹੂੰ। ਇੱਕ ਨਾ ਜਿਵੇਂ ਬੱਠਲਾਂ ਵਾਲੀ ਗੱਲ ਕਰੀ ਆ ਨਾ ਕਣਕ ਤੇ, ਮੈਨੂੰ ਉਹ ਸਭ ਤੋਂ ਔਖਾ ਕੰਮ ਲੱਗਦਾ ਵੀ ਬੱਠਲ ਚੱਕਣਾ, ਕਿਉਂਕਿ ਮੈਨੂੰ ਵੀ ਇਹੀ ਹੁੰਦਾ ਸੀ ਜਦੋਂ ਮੈਂ ਖੇਤ ਜਾਂਦਾ ਕਣਕ ਕਢਾਉਣ, ਮੈਨੂੰ ਕਹਿੰਦੇ ਇਹਨੂੰ ਬੱਠਲਾਂ ਤੇ ਲਾ ਦਿਓ
ਹਾਂਜੀ, ਹਾਂ ਹਾਂ ਹਾਂ, ਅਗਲਾ ਕਹਿੰਦਾ ਜਵਾਕਾਂ ਨੂੰ ਬੱਠਲਾਂ ਤੇ ਲਾ ਦਿਓ।
ਜੋ। ਹਾਂ, ਪਰ ਮੈਨੂੰ ਇਹ ਉਦੋਂ ਬਾਅਦ ਪਤਾ ਲੱਗਿਆ ਜਦੋਂ ਜਾ ਕੇ ਮੈਂ ਥੋੜਾ ਜਿਹਾ ਵੱਡਾ ਹੋ ਗਿਆ ਵੀ ਯਾਰ ਆਪਾਂ ਭਰੀਆਂ ਫੜਾ ਦਈਏ ਹਨਾ, ਫਿਰ ਮੈਨੂੰ ਲੱਗਿਆ ਵੀ ਯਾਰ ਇੰਨਾ ਚਿਰ ਮੈਥੋਂ ਬੱਠਲ ਹੀ ਚਕਾਈ ਗਏ।
ਹਾਂ, ਬਸ ਦੇਖੋ ਜੀ, ਅਸੀਂ ਜਦੋਂ ਉਦੋਂ ਬੱਚੇ ਹੁੰਦੇ ਸੀ ਨਾ, ਕੱਦ ਛੋਟੇ ਹੁੰਦੇ ਸੀਗੇ, ਤੇ ਜਦੋਂ ਕਣਕ ਕੱਢਦੇ ਬਾਪੂ ਜੀ ਤੇ ਸਾਨੂੰ ਮਨ ਟਰਾਲੀ ਤੱਕ ਬੱਠਲ ਚੱਕ ਕੇ ਟਰਾਲੀ ਦੇ ਵਿੱਚ ਨਹੀਂ ਸਿੱਟੀਦਾ ਸੀਗਾ, ਤੇ ਥੱਲੇ ਬਾਪੂ ਜੀ ਸਾਨੂੰ ਇੱਟਾਂ ਚਿਣ ਦਿੰਦੇ ਸੀਗੇ, ਇੱਟਾਂ ਤੇ ਚੜ੍ਹ ਕੇ ਅਸੀਂ ਬੱਠਲ ਸਿੱਟਦੇ ਤੇ ਕਹਿ ਦਿੰਦੇ ਸੀ ਵੀ ਚਲੋ ਜਵਾਕਾਂ ਨੂੰ ਲਾ ਦਿਓ, ਪਰ ਉਹ ਕੰਮ ਸੀ ਔਖਾ, ਕਿਉਂ ਬੱਠਲ ਮਿੰਟੋ ਮਿੰਟੀ ਭਰਿਆ ਹੀ ਰਹਿੰਦਾ।
ਹਾਂ ਹਾਂ। ਹੂੰ। ਹਾਂ ਹਾਂ। ਹੂੰ। ਠੀਕ ਹੈ। ਭਰਿਆ ਹੀ ਰਹਿੰਦਾ ਤਾਂ ਪਿੱਛੇ ਦੀ ਪਿੱਛੇ ਤੁਰਿਆ ਹੀ ਆਉਂਦਾ ਸੀ।
ਹਾਂ, ਭਰਿਆ ਹੀ ਰਹਿੰਦਾ। ਫਿਰ ਬੇੜਾਂ ਜਿਹੜੀਆਂ ਉਦੋਂ ਬੇੜਾਂ 'ਚ ਭਰੀਆਂ ਵੱਜਦੀਆਂ, ਜਿਵੇਂ ਤੁਸੀਂ ਭਰੀਆਂ ਦੀ ਗੱਲ ਕੀਤੀ, ਕਹਿੰਦੇ ਵੀ ਬੇੜਾਂ ਭਿਉਂ ਕੇ ਲਿਆਓ ਪਾਣੀ ਦੇ ਵਿੱਚ, ਹਨਾ, ਜਦੋਂ ਭਰੀਆਂ ਬੇੜਾਂ ਭਿਉਂ ਕੇ ਲਿਆਉਂਦੇ, ਫਿਰ ਉਹਨੂੰ ਮੋਢਿਆਂ ਤੇ ਚੱਕ ਕੇ ਲਿਆਉਂਦੇ, ਉਹ ਉੱਤੇ ਹੀ ਨੁੱਚੜਦੇ ਆਉਂਦੀਆਂ, ਪਾਣੀ ਉੱਤੇ ਹੀ ਡੁੱਲਦਾ ਹੁੰਦਾ।
ਹਾਂ ਹਾਂ ਹਾਂ। ਹੂੰ। ਹੂੰ। ਹੂੰ।
ਪਰ ਜੇ ਦੇਖੀਏ ਉਦੋਂ ਉਹ ਕੰਮ ਔਖੇ ਸੀਗੇ, ਅੱਜ ਦਾ ਜਿਹੜਾ ਕੰਮ ਹੈ ਤਕਨੀਕੀ ਯੁੱਗ ਕਰਕੇ, ਮਸ਼ੀਨੀ ਯੁੱਗ ਕਰਕੇ ਅੱਜ ਫਰਕ ਹੈ, ਅੱਜ ਸੌਖਾ ਹੋ ਗਿਆ ਕੰਮ ਜਿਹੜਾ ਖੇਤੀ ਦਾ।
ਹਾਂ, ਸੌਖਾ। ਹੂੰ। ਠੀਕ ਹੈ।